ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਜੀ ਅਸੀਂ ਚੱਲੇ ਆਂ, ਮੰਮੀ ਡੈਡੀ ਇੰਡੀਆ ਤੋਂ ਆ ਰਹੇ ਨੇ, ਉਹਨਾਂ ਨੂੰ ਏਅਰਪੋਰਟ ਤੇ ਲੈਣ ਚੱਲੇ ਆਂ। ਤੇ ਮੇਰੇ ਨਾਲ ਜਾ ਰਹੀ ਹੈ ਸਿਮਰ ਹੈਰੀ, ਇੱਥੇ ਸਿਮਰ ਚੱਲੀ ਹੈ ਤੇ ਨਾਲ ਚੱਲੀ ਹੈ ਬਾਣੀ, ਤੇ ਇਹ ਸਾਡੇ ਨਾਲ ਚੱਲਿਆ ਟਿੱਡਾ,
ਇਹ ਬੰਦਾ ਜੀ।
ਤੇ ਇਹਨੂੰ ਇੱਥੇ ਛੱਡ ਕੇ ਚੱਲੇ ਆ। ਤੇ ਅਸੀਂ ਹੁਣ ਤੁਰਨ ਲੱਗੇ ਆ ਤੇ 4 ਕੁ ਵਜੇ ਫਲਾਈਟ ਉਤਰਨੀ ਹੈ ਤੇ 2:30 ਵੱਜ ਗਏ ਸਾਨੂੰ ਘਰੇ ਹੀ। ਤੇ ਹੁਣ ਅਸੀਂ ਚੱਲਦੇ ਆ। ਕਿੱਥੇ ਚੱਲਿਆ ਤੂੰ? ਹੈਂ ਮਮ, ਸਵਿਮਿੰਗ ਕਰਨ ਚੱਲੇ ਆ? ਉਹ ਨਹੀਂ ਓਏ, ਏਅਰਪੋਰਟ ਚੱਲੇ ਆਪਾਂ ਦੱਦੂ ਨੂੰ ਲੈਣ, ਵੱਡੀ ਮੰਮੀ ਨੂੰ ਲੈਣ। ਇਹ ਕੁੜੀ ਦੇਖੋ ਜਿਹੜੀ ਜ਼ਿਆਦਾ ਐਕਸਾਈਟਿਡ ਸੀ, ਗੱਡੀ 'ਚ ਬਹਿੰਦੇ ਹੀ ਸੋ ਗਈ ਹੈ। ਹਾਂਜੀ ਦੋਸਤੋ, ਏਅਰਪੋਰਟ ਪਹੁੰਚ ਚੁੱਕੇ ਆ। ਪਾਰਕਿੰਗ ਦੇ ਵਿੱਚ ਲਾਈ ਹੋਈ ਗੱਡੀ ਤੇ ਫਲਾਈਟ ਲੈਂਡ ਹੋ ਚੁੱਕੀ ਹੈ, ਪਰ ਹਜੇ ਮੰਮੀ ਡੈਡੀ ਜਹਾਜ਼ ਚੋਂ ਨਹੀਂ ਨਿਕਲੇ ਤੇ ਬੱਚਿਆਂ ਨੇ ਖਾਣਾ ਪੀਣਾ ਸ਼ੁਰੂ ਕਰ ਛੱਡਿਆ। ਨੂਰ ਨੂੰ ਤੇ ਬਾਣੀ ਨੂੰ ਦੇਤਾ ਸੀ ਤੇ ਸਿਮਰ ਰਹਿ ਗਈ ਸੀ। ਸਿਮਰ ਕਹਿੰਦੀ ਮੈਂ ਉਹਨਾਂ ਕੋਲ ਨਹੀਂ ਖਾਣਾ, ਮੈਂ ਤੇ ਨਵਾਂ ਹੀ ਲੈਣਾ। Okay, happy now? Smile. ਅਸੀਂ ਐਂਟਰ ਕਰ ਚੁੱਕੇ ਹਾਂ ਅੰਦਰ ਤੇ ਹੁਣ ਇੱਥੋਂ ਰਿਸੀਵ ਕਰਾਂਗੇ। ਮੰਮੀ ਡੈਡੀ ਆ ਚੁੱਕੇ ਨੇ ਤੇ ਹੁਣ ਆਪਾਂ ਜਾ ਰਹੇ ਹਾਂ ਗੱਡੀ ਵੱਲ, ਉੱਥੋਂ ਫਿਰ ਘਰ। ਹਾਂਜੀ ਮਿੱਤਰੋ, ਮੰਮੀ ਡੈਡੀ ਆ ਚੁੱਕੇ ਨੇ, ਸਮਾਨ ਸਾਰਾ ਆ ਚੁੱਕਾ ਗੱਡੀ ਦੇ ਵਿੱਚ। ਡੈਡੀ ਹੁਣ ਗੱਡੀ ਸਟਾਰਟ ਕਰਕੇ ਦੇਖ ਰਹੇ ਨੇ
ਪਹਿਲਾਂ ਉਹ ਤਾਂ ਬਸ ਨਚਾ ਕੇ ਰੱਖਦੀ ਸੀ।
ਤੇ ਮੰਮੀ ਬੈਠ ਚੁੱਕੀ ਹੈ।
ਉਹਦਾ ਅੱਧੇ ਅੱਧੇ ਘੰਟੇ ਬਾਅਦ ਹੀ ਸਟਾਰਟ
ਤੇ ਹੁਣ ਅਸੀਂ ਤੁਰਨ ਲੱਗੇ ਹਾਂ ਤੇ ਤੁਹਾਨੂੰ ਘਰੇ ਜਾ ਕੇ ਮਿਲਦੇ ਹਾਂ ਫਿਰ।
ਪਹਿਲੇ ਦੀ ਗੱਡੀ ਤਾਂ ਅੱਧੇ ਘੰਟੇ ਬਾਅਦ ਹੀ ਸਟਾਰਟ ਹੁੰਦੀ।
ਮੈਂ कहती है।
ਤੂੰ ਕਹਤੀ ਹੈ।
ਕੀ ਕਹਤੀ ਹੈ?
ਮੈਂ ਵੀ ਪਿਛਲੇ ਸਾਲ ਇਹੀ ਮਹੀਨੇ ਗਿਆ ਸੀ।
ਹਾਏ ਨੀ ਮੈਂ ਮਰ ਜਾ, ਬੱਚੇ ਉੱਥੇ
ਤਾੜ ਤਾੜ ਬੋਲਦੇ ਨਹੀਂ ਤੇ ਮੇਰੀ ਕੁੜੀ।
ਇਹ ਵੀ ਅੰਗਰੇਜ਼ੀ 'ਚ ਤੇ ਬੜਾ ਬੋਲਦੀ ਏ, ਅੰਗਰੇਜ਼ੀ 'ਚ ਤੇ ਹੁਣੇ ਇਹਦੇ ਨਾਲ ਲੱਗੀ ਹੋਈ ਸੀ ਬੜਾ। ਹਾਂ, ਕਿੱਦਾਂ? ਤੂੰ ਅੱਜ ਥੱਲੇ ਸੌਣਾ ਕਿ ਉੱਤੇ ਸੌਣਾ?
ਅੱਛਾ, ਸਿਮਰਾ ਤੇ ਅੱਜ ਮੇਰੇ ਕੋਲ ਸੋਏਗਾ ਥੱਲੇ, ਹੈ ਨਾ? ਬਾਣੀ ਤਾਂ ਸੋਏਗਾ ਸੋਏਗਾ।
ਬਾਣੀ, ਤੂੰ ਉੱਤੇ ਸੌਣਾ, ਥੱਲੇ ਸੌਣਾ? ਹਾਂਜੀ ਮਿੱਤਰੋ, ਘਰੇ ਆ ਚੁੱਕੇ ਆ ਤੇ ਹੁਣ ਥਕਾਵਟ ਹੋ ਗਈ ਹੈ। ਹੁਣ ਮੰਮੀ ਡੈਡੀ ਰੈਸਟ ਕਰਦੇ ਨੇ। ਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤੇ ਮੇਰੇ ਚੈਨਲ Patwal saab ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। Thanks for watching. Maraming maraming salamat po.